ਸੜਕ ਤੇ ਬੁਲਟ ਪਟਾਕੇ ਵਜਾਉਣੇ ਤੇ ਹੁੱਲੜਬਾਜ਼ੀ ਕਰਨੀ ਤੁਹਾਨੂੰ ਮਹਿੰਗੀ ਪੈ ਸਕਦੀ ਹੈ। ਖਾਸ ਕਰ ਜੇਕਰ ਤੁਸੀਂ Hoshiarpur ਵਿੱਚ ਹੋ ਤਾਂ ਤੁਸੀਂ ਬਚ ਨਹੀਂ ਸਕਦੇ, ਕਿਉਂਕਿ ਹੋ ਸਕਦਾ ਹੈ ਕਿ ਬੁਲਟ ਪਟਾਕੇ ਵਜਾਉਣ ਤੇ ਹੁੱਲੜਬਾਜ਼ੀ ਕਰਨ ਤੋਂ ਬਾਅਦ ਤੁਹਾਡੇ ਘਰ ਪਹੁੰਚਣ ਤੋਂ ਪਹਿਲਾਂ ਪੁਲਿਸ ਤੁਹਾਡੇ ਘਰ ਬੈਠੀ ਹੋਵੇ। ਅਜਿਹਾ ਇਸ ਲਈ ਕਿਉਂਕਿ ਤੁਸੀਂ PCR incharge inspector Subhash Bhagat ਦੀ ਰਾਡਾਰ ਤੇ ਹੋ ਤੇ ਉਹ ਕਿਸੇ ਨੂੰ ਵੀ ਨਹੀਂ ਬਖਸ਼ਦੇ। ਇਸ ਦੀ ਇੱਕ ਹੋਰ ਮਿਸਾਲ ਵੇਖਣ ਨੂੰ ਮਿਲੀ ਹੈ ਜਦ ਇੰਸਪੈਕਟਰ ਸਾਹਿਬ ਬੁਲਟ ਪਟਾਕੇ ਵਜਾਉਣ ਵਾਲੇ ਨੌਜਵਾਨ ਦੇ ਘਰ ਪਹੁੰਚ ਗਏ। ਸਾਹਿਬ ਨੇ ਘਰ ਜਾ ਕੇ ਨੌਜਵਾਨ ਦਾ ਚਲਾਨ ਵੀ ਕੀਤਾ ਤੇ ਉਸ ਨੂੰ ਚੰਗੀ ਮੱਤ ਵੀ ਦਿੱਤੀ।
ਜਦੋਂ ਜੀ ਕਰੇ ਕਿ ਮੈਂ ਸ਼ਹਿਰ 'ਚ ਪਟਾਕਾ ਮਾਰਨਾ, ਇਹਨੂੰ ਪੁੱਤ ਵੇਖ ਜ਼ਰੂਰ ਲੈਣਾ। ਇਹ ਘੱਟੋ ਘੱਟ ਤੈਨੂੰ ਪਟਾਕੇ ਤੋਂ ਰੋਕ ਲੂਗਾ ਤੈਨੂੰ। ਇਹ ਤੈਨੂੰ ਪਟਾਕਾ ਮਾਰਨ ਤੋਂ ਤੈਨੂੰ ਰੋਕੂਗਾ ਬਈ ਪਟਾਕਾ ਨਹੀਂ ਮਾਰਨਾ। ਓਕੇ, ਤੈਨੂੰ ਮਹਿਸੂਸ ਹੋ ਰਿਹਾ ਤੂੰ ਗਲਤੀ ਕੀਤੀ ਹੈ? ਕਿੰਨੇ ਪਟਾਕੇ ਮਾਰੇ ਸੀ? ਚਾਰ। ਕੀ ਮਿਲਿਆ? ਕੁਛ ਮਿਲਿਆ? ਆ Gift ਮਿਲਿਆ ਤੈਨੂੰ। ਇਹਨੂੰ ਮੇਰਾ ਪੁੱਤ ਸੰਭਾਲ ਕੇ ਰੱਖੀ, ਠੀਕ ਹੈ? ਜਦ ਪੇਪਰ ਵੀ ਹੋਣਗੇ ਨਾ, ਤੇ ਪੇਪਰਾਂ 'ਚ ਵੀ ਇਹਨੂੰ ਵੇਖ ਕੇ ਜਾਣਾ ਪੁੱਤ, ਇਹਦੇ ਨਾਲ ਫਿਰ ਡਰ ਨਹੀਂ ਲੱਗਦਾ, ਠੀਕ ਹੈ? ਜਾਓ, ਸ਼ਾਬਾਸ਼, thank you. ਅਸੀਂ ਇਸ ਬੱਚੇ ਦੇ ਘਰ ਆਏ ਆ, ਮੋਟਰਸਾਈਕਲ ਜਿਹੜਾ ਫੜ ਲਿਆ, ਜਿਹੜਾ ਇਹਦਾ ਜੋ ਚਲਾਨ ਬਣਦਾ ਮੋਟਾ ਚਲਾਨ ਕਰਾਂਗੇ, ਤਾਂ ਜੋ ਜਿਹੜੇ ਦੂਸਰੇ ਬੱਚੇ ਆ ਉਹਨਾਂ ਨੂੰ ਵੀ ਪਤਾ ਲੱਗ ਜੇ ਕਿ Hoshiarpur ਸ਼ਹਿਰ ਦੇ ਵਿੱਚ ਜਿਹੜਾ ਪਟਾਕਾ ਨਾ ਕਾਬਲੇ ਬਰਦਾਸ਼ਤ ਹੈ। ਦੇਖੋ, ਇਹਨਾਂ ਦੇ ਪੇਰੈਂਟਸ ਨੂੰ ਮਿਲੇ ਆ, ਪੇਰੈਂਟਸ ਅੱਤ ਸ਼ਰੀਫ ਵਿਅਕਤੀ ਹੈ ਔਰ ਉਹਨਾਂ ਨੇ ਵੀ ਮੇਰੇ ਸਾਹਮਣੇ ਬੱਚੇ ਨੂੰ ਝਿੜਕਾਂ ਮਾਰੀਆਂ ਕਿ ਭਾਜੀ ਇਹ ਪਤਾ ਨਹੀਂ ਕੱਲ ਕਿੱਥੋਂ ਬਦਲਾ ਕੇ ਲੈਂਦਾ ਨੇ ਆਪਣੀ ਮਰਜ਼ੀ ਨਾਲ। ਅਸੀਂ ਜਿਹੜਾ ਸਲੈਂਸਰ ਹੈ ਇਹ ਵੀ ਲਵਾਉਣ ਲੱਗੇ ਆ, ਇਹਦਾ ਜੋ ਮੌਕੇ ਤੇ ਚਲਾਨ ਬਣਦਾ ਉਹ ਵੀ ਕਰਾਂਗੇ। ਤੇ ਪਲੀਜ਼ ਮੈਂ ਬੱਚਿਆਂ ਨੂੰ ਲਾਸਟ ਵਾਰਨਿੰਗ ਦੇਣੀ ਚਾਹੁੰਦਾ, ਅਗਰ ਅੱਜ ਤੋਂ ਬਾਅਦ ਕਿਸੇ ਬੱਚੇ ਨੇ Hoshiarpur ਦੇ ਵਿੱਚ ਪਟਾਕਾ ਮਾਰਿਆ ਤਾਂ ਮੈਂ ਨਾਲ ਮੁਕੱਦਮਾ ਵੀ ਦਰਜ ਕਰੂੰਗਾ। ਇਹ ਭੁੱਲ ਜਾਓ ਤੁਸੀਂ ਵੀ ਆਪਾਂ ਇਕੱਲਾ ਚਲਾਨ ਕਰਾਂਗੇ, ਮੁਕੱਦਮਾ ਵੀ ਦਰਜ ਕਰਾਂਗੇ। ਹੁਣ ਇੱਥੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕਰਦੇ ਆ। ਲਿਆਓ ਜੀ, ਇਹਦੀ ਆਰਸੀ ਲਿਆਓ।